ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ Khana Manpasand Punjabi ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਜਿਹੜੀ ਰੈਸਿਪੀ ਸ਼ੇਅਰ ਕਰਨ ਜਾ ਰਹੀ ਹਾਂ, ਉਹ ਬਹੁਤ ਹੀ ਵੱਖਰੀ ਰੈਸਿਪੀ ਹੈ, ਯੂਨੀਕ ਰੈਸਿਪੀ ਹੈ, ਸ਼ਾਇਦ ਹੀ ਤੁਸੀਂ ਕਦੀ ਟਰਾਈ ਕੀਤੀ ਹੋਏ। ਤੇ ਇਹ ਨੇ ਮਟਰ ਤੇ ਪਨੀਰ ਦੇ ਕੋਫਤੇ। ਮਟਰ ਦੀ ਆਊਟਰ ਕੋਟਿੰਗ ਤੇ ਵਿੱਚ ਪਨੀਰ ਦੀ ਸਟਫਿੰਗ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ। ਤੇ ਅੱਜ ਕੱਲ੍ਹ ਤਾਂ ਮਟਰ ਦਾ ਸੀਜ਼ਨ ਹੈ ਤੇ ਇੱਥੇ ਮੈਂ ਡੇਢ ਕੌਲੀ ਜਿਤਨੇ ਮਟਰ ਲਿੱਤੇ ਨੇ। ਅੱਧਾ ਕਿਲੋ ਤੋਂ ਜ਼ਿਆਦਾ ਮਟਰ ਲੈ ਕੇ ਛਿੱਲ ਕੇ ਉਹਨਾਂ ਨੂੰ ਰੈਡੀ ਕਰ ਲਿੱਤਾ ਸੀ। ਤੇ ਹੁਣ ਮੈਂ ਇਹਦੇ ਵਿੱਚ ਦੋ ਲਸਣ ਦੀਆਂ ਕਲੀਆਂ, ਇੱਕ ਇੰਚ ਦਾ ਅਦਰਕ ਦਾ ਟੁਕੜਾ ਤੇ ਦੋ ਹਰੀ ਮਿਰਚ ਦੇ ਚੀਰਾ ਲਗਾ ਕੇ ਮੈਂ ਦੋ ਪੀਸ ਐਡ ਕੀਤੇ ਨੇ ਤੇ ਇਹਨਾਂ ਨੂੰ ਦਰਦਰਾ ਕੁੱਟ ਲਿੱਤਾ ਮਿਕਸੀ ਦੇ ਜਾਰ ਵਿੱਚ। ਤੁਸੀਂ ਵੇਖ ਸਕਦੇ ਹੋ ਕਿਹੋ ਜਿਹਾ ਟੈਕਸਚਰ ਹੋਣਾ ਚਾਹੀਦਾ, ਬਹੁਤ ਜ਼ਿਆਦਾ ਬਰੀਕ ਨਹੀਂ ਪਿਸਣਾ, ਬਿਲਕੁਲ ਪੇਸਟ ਨਹੀਂ ਬਣਾਉਣੀ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਕਿਸੇ ਬਾਉਲ ਵਿੱਚ ਤਾਂ ਕਿ ਇਹਨਾਂ ਦੇ ਕੋਫਤੇ ਰੈਡੀ ਕੀਤੇ ਜਾਣ। ਤੇ ਇਹਦੇ ਵਿੱਚ ਐਡ ਕਰਾਂਗੇ ਅੱਧਾ ਛੋਟਾ ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਨਮਕ, ਅੱਧਾ ਛੋਟਾ ਚਮਚ ਗਰਮ ਮਸਾਲਾ ਤੇ ਚਾਰ ਵੱਡੇ ਚਮਚ ਵੇਸਣ ਦੇ ਮੈਂ ਐਡ ਕੀਤੇ ਨੇ। ਵੇਸਣ ਜਿਹੜਾ ਹੈ ਉਹ ਭੁੰਨਿਆ ਹੋਇਆ ਹੋਏ ਤਾਂ ਕੋਫਤੇ ਹੋਰ ਵੀ ਜ਼ਿਆਦਾ ਸਵਾਦ ਬਣਦੇ ਨੇ ਤੇ ਇਸ ਵਾਸਤੇ ਮੈਂ ਪਹਿਲਾਂ ਹੀ ਭੁੰਨ ਕੇ ਰੈਡੀ ਕਰ ਲਿੱਤਾ ਸੀ। ਤੇ ਤੁਸੀਂ ਵੇਖ ਸਕਦੇ ਹੋ ਕਿਹੋ ਜਿਹਾ ਮਿਕਸਚਰ ਹੋਣਾ ਚਾਹੀਦਾ ਹੈ, ਬਹੁਤ ਜ਼ਿਆਦਾ ਚਿਪਚਿਪਾ ਨਹੀਂ ਹੋਣਾ ਚਾਹੀਦਾ। ਜੇ ਤੁਹਾਨੂੰ ਵੇਸਣ ਘੱਟ ਲੱਗੇ ਤੇ ਤੁਸੀਂ ਥੋੜ੍ਹਾ ਜਿਹਾ ਹੋਰ ਐਡ ਕਰ ਸਕਦੇ ਹੋ, ਜਿਵੇਂ ਕਿ ਮੈਂ ਕਰ ਰਹੀ ਹਾਂ। ਤੇ ਇੱਥੇ ਦੋ ਵੱਡੇ ਚਮਚ ਵੇਸਣ ਦੇ ਮੈਂ ਹੋਰ ਐਡ ਕੀਤੇ ਨੇ ਤੇ ਟੋਟਲ ਜਿਹੜਾ ਅੱਧਾ ਕੱਪ ਜਿੰਨਾ ਬੇਸਣ ਹੈ ਉਹਦੇ ਤੋਂ ਥੋੜ੍ਹਾ ਜਿਹਾ ਹੀ ਵੱਧ ਹੋਣਾ ਹੈ, ਉਸ ਤੋਂ ਜ਼ਿਆਦਾ ਵੱਧ ਨਹੀਂ ਹੈ। ਤੇ ਤੁਸੀਂ ਵੇਖ ਸਕਦੇ ਹੋ ਹੁਣ ਨਾਨ ਸਟਿਕੀ ਜਿਹਾ ਮਿਕਸਚਰ ਜਿਹੜਾ ਹੈ ਉਹ ਰੈਡੀ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇੱਕ ਇੱਕ ਵਾਰੀ ਚੰਗੀ ਤਰੀਕੇ ਨਾਲ ਮਿਲਾ ਲਾਂਗੇ ਤਾਂ ਕਿ ਕਿਤੇ ਵੀ ਜਿਹੜਾ ਸੁੱਖਾ ਬੇਸਣ ਹੈ ਉਹ ਨਹੀਂ ਰਹਿਣਾ ਚਾਹੀਦਾ। ਤੇ ਮਿਕਸਚਰ ਜਿਹੜਾ ਰੈਡੀ ਹੈ, ਇਹਨੂੰ ਪੰਜ ਮਿੰਟ ਵਾਸਤੇ ਰੈਸਟ ਕਰਾਂਗੇ ਤਾਂ ਕਿ ਜਿਹੜਾ ਬੇਸਣ ਹੈ ਉਹ ਫੁੱਲ ਜਾਏ ਤੇ ਕੋਫਤੇ ਈਜ਼ੀਲੀ ਬਣਨ। ਤੇ ਹੁਣ ਆਪਾਂ ਸਟਫਿੰਗ ਰੈਡੀ ਕਰ ਲਾਂਗੇ ਤਦ ਤੱਕ। ਤੇ ਡੇਢ ਸੌ ਗ੍ਰਾਮ ਜਿੰਨਾ ਪਨੀਰ ਲਿੱਤਾ ਹੈ ਮੈਂ ਤੇ ਪਨੀਰ ਨੂੰ ਹੱਥਾਂ ਨਾਲ ਹੀ ਇਸ ਤਰੀਕੇ ਨਾਲ ਚੂਰ ਲਾਂਗੀ ਕਿਉਂਕਿ ਬਿਲਕੁਲ ਸੌਫਟ ਤੇ ਫਰੈਸ਼ ਪਨੀਰ ਹੈ। ਤੇ ਇਹਨੂੰ ਚੰਗੀ ਤਰੀਕੇ ਨਾਲ ਆਪਾਂ ਇਹਦਾ ਜਿਹੜਾ ਚੂਰਾ ਹੈ ਉਹ ਬਣਾ ਲੈਣਾ ਹੈ। ਤੇ ਹੁਣ ਆਪਾਂ ਐਡ ਕਰਾਂਗੇ ਇੱਕ ਚੌਥਾਈ ਚਮਚ ਜਿੰਨਾ ਨਮਕ ਤੇ ਆਪਣੇ ਟੇਸਟ ਦੇ ਅਕੋਰਡਿੰਗਲੀ ਤੁਸੀਂ ਮਸਾਲੇ ਐਡ ਕਰ ਸਕਦੇ ਹੋ, ਪਰ ਮੈਂ ਇੱਥੇ ਭੁੰਨੇ ਹੋਏ ਜੀਰੇ ਦਾ ਪਾਊਡਰ ਅੱਧਾ ਛੋਟਾ ਚਮਚ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਵੀ ਇਹਦੇ ਵਿੱਚ ਮਿਕਸ ਕਰ ਲਿੱਤਾ ਸੀ ਤੇ ਅੱਧਾ ਛੋਟਾ ਚਮਚ ਤੋਂ ਵੀ ਘੱਟ ਗਰਮ ਮਸਾਲਾ ਹੈ। ਤੇ ਇੱਥੇ ਐਡ ਕਰਾਂਗੇ ਹਰਾ ਧਨੀਆ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ ਇਹਦੇ ਵਿੱਚ। ਤੇ ਹਰਾ ਧਨੀਆ ਵੀ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ ਸਾਰੇ ਪਾਸੇ ਤਾਂ ਕਿ ਸਾਰੇ ਮਸਾਲੇ ਜਿਹੜੇ ਨੇ ਉਹ ਮਿਕਸ ਹੋ ਜਾਣ। ਤੇ ਹੁਣ ਆਪਾਂ ਛੋਟੀਆਂ-ਛੋਟੀਆਂ ਬਾਲਸ ਰੈਡੀ ਕਰ ਲਾਂਗੇ ਇਸ ਪਨੀਰ ਦੇ ਮਿਕਸਚਰ ਦੀ ਤਾਂ ਕਿ ਈਜ਼ੀ ਹੋ ਜਾਏ ਸਟਫਿੰਗ ਕਰਨੀ। ਤੇ ਇਸ ਤਰੀਕੇ ਨਾਲ ਛੋਟੇ-ਛੋਟੇ ਰਸਗੁੱਲਿਆਂ ਤੋਂ ਥੋੜ੍ਹਾ ਜਿਹਾ ਵੱਡਾ ਸਾਈਜ਼ ਰੱਖਿਆ ਮੈਂ ਬਾਲ ਦਾ, ਕਿਉਂਕਿ ਇਹਦਾ ਬਹੁਤ ਜ਼ਿਆਦਾ ਵਧੀਆ ਸਵਾਦ ਆਉਂਦਾ ਹੈ ਪਨੀਰ ਦਾ ਕੋਫਤਿਆਂ ਵਿੱਚ। ਤੇ ਹੁਣ ਆਪਾਂ ਕੋਫਤੇ ਰੈਡੀ ਕਰਾਂਗੇ। ਜਿਹੜਾ ਮਟਰ ਦਾ ਮਿਕਸਚਰ ਬਣਾਇਆ ਥਾ ਉਹਦੇ ਨਾਲ ਬਣਾਇਆ ਸੀ, ਉਹਦੇ ਨਾਲ ਆਪਾਂ ਕੋਫਤੇ ਰੈਡੀ ਕਰਾਂਗੇ। ਮਾੜਾ ਜਿਹਾ ਆਇਲ ਹੱਥਾਂ 'ਤੇ ਲਾ ਕੇ ਤੇ ਮਟਰ ਦਾ ਜਿਹੜਾ ਮਿਕਸਚਰ ਹੈ ਉਹ ਲਵਾਂਗੇ ਤਾਂ ਕਿ ਮਿਕਸਚਰ ਜਿਹੜਾ ਉਹ ਚਿਪਕਣਾ ਨਹੀਂ ਚਾਹੀਦਾ। ਤੇ ਇਸ ਨੂੰ ਫੈਲਾ ਕੇ ਇਹਦੇ ਵਿੱਚ ਰੱਖਾਂਗੇ ਪਨੀਰ ਵਾਲੀ ਮਿਕਸਚਰ ਦੀ ਇੱਕ ਬਾਲ।
ਤੇ ਇਹਦਾ ਸਾਈਜ਼ ਤੁਸੀਂ ਵੇਖ ਸਕਦੇ ਹੋ ਕਿਵੇਂ ਆਲੂ ਦੀ ਟਿੱਕੀ ਵਾਂਗ ਹੈ। ਤੇ ਹੁਣ ਆਪਾਂ ਪਨੀਰ ਦਾ ਮਿਕਸਚਰ ਜਿਹੜਾ ਉਹ ਕਵਰ ਕਰਨਾ ਹੈ ਇਸ ਨੂੰ ਚਾਰੋਂ ਤਰਫ ਤੋਂ। ਤੁਸੀਂ ਵੇਖ ਸਕਦੇ ਹੋ ਕਿਵੇਂ ਮੈਂ ਬਾਲ ਬਣਾ ਲਏ ਨੇ ਤੇ ਇਸ ਤਰੀਕੇ ਨਾਲ ਮੈਂ ਸਾਰੇ ਦੇ ਸਾਰੇ ਬਾਲ ਰੈਡੀ ਕਰ ਲਾਂਗੀ। ਤੇ ਸਾਰੇ ਕੋਫਤੇ ਤੁਸੀਂ ਛੋਟੇ ਸਾਈਜ਼ ਦੇ ਵੀ ਬਣਾ ਸਕਦੇ ਹੋ, ਬਟ ਮੈਂ ਵੱਡੇ ਬਣਾ ਕੇ ਇਹਨਾਂ ਨੂੰ ਹਾਫ ਕਰਕੇ ਬਾਅਦ 'ਚ ਸਰਵ ਸਰਵ ਕਰਾਂਗੀ। ਉਸ ਤਰੀਕੇ ਨਾਲ ਸਰਵ ਕਰਨ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਤੇ ਮੈਂ ਵੱਡੇ ਕੋਫਤੇ ਬਣਾਏ ਨੇ। ਤੇ ਇੱਕ ਹੋਰ ਕੋਫਤਾ ਮੈਂ ਤੁਹਾਨੂੰ ਬਣਾ ਕੇ ਵਿਖਾਉਂਦੀ ਹਾਂ ਕਿ ਕਿਸ ਤਰੀਕੇ ਨਾਲ ਅਸੀਂ ਇਹਨੂੰ ਫੈਲਾ ਕੇ ਉਹਦੇ ਵਿੱਚ ਬਾਲ ਰੱਖਾਂਗੇ। ਤੇ ਮਟਰ ਵਾਲੀ ਜਿਹੜੀ ਕੋਟਿੰਗ ਹੈ ਉਹ ਬਹੁਤ ਜ਼ਿਆਦਾ ਮੋਟੀ ਨਹੀਂ ਹੋਣੀ ਚਾਹੀਦੀ ਹੈ, ਨਹੀਂ ਤਾਂ ਕੱਚਾਪਣ ਰਹਿ ਜਾਂਦਾ ਹੈ। ਤੇ ਇਸੇ ਵਾਸਤੇ ਮੈਂ ਪਤਲੀ ਕੋਟਿੰਗ ਬਣਾਈ ਹੈ ਤੇ ਕੋਫਤੇ ਜਿਹੜੇ ਨੇ ਬੜੇ ਬਣਾਏ ਨੇ ਤਾਂ ਕਿ ਪਨੀਰ ਦੀ ਸਟਫਿੰਗ ਜਿਹੜੀ ਹੈ ਉਹ ਸਰਵ ਕਰਦੇ ਵੇਲੇ ਤੁਹਾਡੇ ਮੂੰਹ 'ਚ ਆਏਗੀ ਤੇ ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਤੇ ਮੈਂ ਦੋ ਕੋਫਤੇ ਰੈਡੀ ਕਰ ਲਿੱਤੇ ਨੇ ਤੇ ਹੁਣ ਆਪਾਂ ਸਾਰੇ ਕੋਫਤੇ ਇਸੇ ਤਰੀਕੇ ਨਾਲ ਬਣਾ ਕੇ ਰੈਡੀ ਕਰ ਲਏ ਨੇ। ਤੇ ਹੁਣ ਆਪਾਂ ਬਣਾਵਾਂਗੇ ਇਹਦੇ ਵਾਸਤੇ ਗ੍ਰੇਵੀ। ਉਸ ਤੋਂ ਪਹਿਲਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਫਰਾਈ ਕਰਨ ਲਈ ਮੈਂ ਆਇਲ ਪਹਿਲਾਂ ਹੀ ਗਰਮ ਹੋਣ ਵਾਸਤੇ ਰੱਖ ਦਿੱਤਾ ਸੀ। ਮੀਡੀਅਮ ਫਲੇਮ ਤੇ ਫਰਾਈ ਕਰਨੇ ਨੇ। ਤੁਸੀਂ ਵੇਖ ਸਕਦੇ ਹੋ ਇੱਕਦਮ ਉੱਤੇ ਨਹੀਂ ਆਇਆ ਜਿਹੜਾ ਬੈਟਰ ਮੈਂ ਆਇਲ ਵਿੱਚ ਪਾਇਆ ਸੀ। ਤੇ ਮੀਡੀਅਮ ਫਲੇਮ ਤੇ ਆਪਾਂ ਸਾਰੇ ਕੋਫਤੇ ਫਰਾਈ ਕਰਾਂਗੇ। ਮੀਡੀਅਮ ਫਲੇਮ ਤੇ ਫਰਾਈ ਕਰਨ ਨਾਲ ਜਿਹੜੇ ਕੋਫਤੇ ਨੇ ਉਹ ਅੰਦਰ ਤੱਕ ਕੁੱਕ ਹੋ ਜਾਂਦੇ ਨੇ। ਤੁਸੀਂ ਵੇਖ ਸਕਦੇ ਹੋ ਕਿਵੇਂ ਮਾੜਾ ਮਾੜਾ ਗੋਲਡਨ ਕਲਰ ਆਉਣ ਲੱਗਿਆ ਤੇ ਇਹਨਾਂ ਨੂੰ ਫਰਾਈ ਕਰਨ ਵਿੱਚ ਅੱਠ ਤੋਂ ਦਸ ਮਿੰਟ ਦਾ ਟਾਈਮ ਲੱਗਦਾ ਹੈ। ਚੰਗੀ ਤਰੀਕੇ ਨਾਲ ਘੁਮਾ ਘੁਮਾ ਕੇ ਬਿਲਕੁਲ ਗੋਲਡਨ ਕਰਨੇ ਨੇ। ਜੇ ਤੁਸੀਂ ਕਿਸੇ ਪਾਰਟੀ ਵਾਸਤੇ ਸਨੈਕਸ ਜਾਂ ਸਟਾਰਟਰ ਬਣਾ ਰਹੇ ਹੋ, ਉਹਦੇ ਵਿੱਚ ਵੀ ਇਹ ਜਿਹੜੇ ਕੋਫਤੇ ਜਾਂ ਕਟਲੇਟ ਤੁਸੀਂ ਕਹਿ ਸਕਦੇ ਹੋ, ਇਹਨਾਂ ਨੂੰ ਕਟਲੇਟ ਦੇ ਤਰੀਕੇ ਨਾਲ ਵੀ ਸਰਵ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਸਟਾਰਟਰ ਬਣਦਾ ਹੈ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਮੈਂ ਸਾਰੇ ਕੋਫਤੇ ਇਸ ਤਰੀਕੇ ਨਾਲ ਫਰਾਈ ਕਰ ਲਾਂਗੀ। ਮੈਂ ਇੱਥੇ ਇੱਕ ਬੈਚ ਫਰਾਈ ਕੀਤਾ ਹੈ, ਦੂਜਾ ਬੈਚ ਵੀ ਫਰਾਈ ਕਰ ਲਾਂਗੀ। ਤੇ ਇੱਥੇ ਦੂਜਾ ਬੈਚ ਵੀ ਰੈਡੀ ਹੈ ਤੇ ਇਹ ਵੀ ਅਸੀਂ ਕੱਢ ਲਵਾਂਗੇ ਆਇਲ ਚੋਂ। ਤੇ ਹੁਣ ਆਪਾਂ ਰੈਡੀ ਕਰਾਂਗੇ ਗ੍ਰੇਵੀ। ਗ੍ਰੇਵੀ ਵਿੱਚ ਮੈਂ ਦੋ ਵੱਡੇ ਚਮਚ ਮੱਖਣ ਦੇ ਲਿੱਤੇ ਨੇ। ਮੱਖਣ ਨਾਲ ਇਹ ਗ੍ਰੇਵੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਤੇ ਬਿਲਕੁਲ ਵਧੀਆ ਜਿਹਾ ਟੇਸਟ ਆਉਂਦਾ ਹੈ। ਤੇ ਦੋ ਚਮਚ ਮੱਖਣ ਵਿੱਚ ਮੈਂ ਦੋ ਚਮਚ ਜਿੰਨਾ ਆਇਲ ਪਾਇਆ। ਤੇ ਹੁਣ ਆਪਾਂ ਐਡ ਕਰਾਂਗੇ ਖੜੇ ਮਸਾਲੇ, ਇੱਕ ਚਮਚ ਜੀਰਾ, ਇੱਕ ਅੱਧੀ ਮੋਟੀ ਇਲਾਚੀ, ਤਿੰਨ ਚਾਰ ਛੋਟੀਆਂ ਇਲਾਚੀਆਂ, ਇੱਕ ਦਾਲਚੀਨੀ ਦਾ ਟੁਕੜਾ ਤੇ ਦੋ ਲੌਂਗ ਦੇ ਨਾਲ ਹੀ ਇੱਕ ਤੇਜ ਪੱਤਾ ਵੀ ਪਾਇਆ ਹੈ ਮੈਂ। ਤੇ ਹੁਣ ਸਾਰੇ ਖੜੇ ਮਸਾਲੇ ਮੱਖਣ ਵਿੱਚ ਭੁੰਨ ਲਾਂਗੇ। ਇਸ ਦੇ ਬਾਅਦ ਮੈਂ ਤਿੰਨ ਜਿਹੜੀ ਲਸਣ ਦੀਆਂ ਕਲੀਆਂ ਤੇ ਇੱਕ ਇੰਚ ਦਾ ਅਦਰਕ ਦਾ ਟੁਕੜਾ। ਲਸਣ ਦੀਆਂ ਕਲੀਆਂ ਮੋਟੀਆਂ ਸਨ, ਇਸ ਵਾਸਤੇ ਤਿੰਨ ਐਡ ਕੀਤੀਆਂ ਨੇ, ਜੇ ਤੁਸੀਂ ਬਰੀਕ ਲੈ ਰਹੇ ਹੋ ਤਾਂ ਸੱਤ ਅੱਠ ਕਰ ਸਕਦੇ ਹੋ। ਦਸ ਬਾਰਾਂ ਕਾਜੂ, ਇਹਨਾਂ ਨੂੰ ਸਭ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਹੈ। ਗੈਸ ਦਾ ਫਲੇਮ ਮੀਡੀਅਮ ਰੱਖਿਆ ਹੈ ਮੈਂ। ਤੇ ਹੁਣ ਐਡ ਕਰਾਂਗੇ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼, ਇਹਨਾਂ ਨੂੰ ਵੀ ਮੈਂ ਸਲਾਈਸ ਕਰ ਲਿੱਤਾ ਸੀ। ਤੇ ਚਾਰ ਟਮਾਟਰ ਨੇ, ਪਿਆਜ਼ ਤੋਂ ਟਮਾਟਰ ਹਮੇਸ਼ਾ ਵੱਧ ਲੈਣੇ ਨੇ। ਤੇ ਇੱਥੇ ਚਾਰ ਟਮਾਟਰ। ਤੇ ਹੁਣ ਆਪਾਂ ਐਡ ਕਰਾਂਗੇ ਅੱਧਾ ਛੋਟਾ ਚਮਚ ਦੇਗੀ ਮਿਰਚ, ਇੱਕ ਚਮਚ ਨਮਕ ਤਾਂ ਕਿ ਟਮਾਟਰ ਜਿਹੜੇ ਨੇ ਸੌਫਟ ਹੋ ਜਾਣ, ਧਨੀਏ ਦਾ ਪਾਊਡਰ ਇੱਕ ਚਮਚ, ਅੱਧਾ ਛੋਟਾ ਚਮਚ ਹਲਦੀ ਤੇ ਇੱਕ ਛੋਟਾ ਚਮਚ ਭੁਨੇ ਹੋਏ ਜੀਰੇ ਦਾ ਪਾਊਡਰ। ਇਹਦਾ ਬਹੁਤ ਹੀ ਵੱਖਰਾ ਤੇ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਤੇ ਇਹਨਾਂ ਨੂੰ ਸਭ ਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ ਆਪਾਂ ਇਹਨਾਂ ਪਿਆਜ਼ ਟਮਾਟਰਾਂ ਨਾਲ, ਤਾਂ ਕਿ ਸਾਰੇ ਮਸਾਲੇ ਜਿਹੜੇ ਨੇ ਚੰਗੀ ਤਰੀਕੇ ਨਾਲ ਭੁਨੋ ਵੀ ਜਾਏ ਜਾਣ ਤੇ ਟਮਾਟਰ ਤੇ ਪਿਆਜ਼ ਜਿਹੜੇ ਨੇ ਉਹ ਸੌਫਟ ਹੋ ਜਾਣ। ਤੇ ਹੁਣ ਆਪਾਂ ਢੱਕ ਕੇ ਪੰਜ ਮਿੰਟ ਵਾਸਤੇ ਕੁੱਕ ਕੀਤਾ ਇਹਨਾਂ ਨੂੰ ਤੇ ਤੁਸੀਂ ਵੇਖ ਸਕਦੇ ਹੋ ਟਮਾਟਰ ਜਿਹੜੇ ਨੇ ਉਹ ਸੌਫਟ ਹੋ ਚੁੱਕੇ ਨੇ ਤੇ ਬਿਲਕੁਲ ਮਸ਼ੀ ਹੋ ਗਏ ਨੇ। ਮੈਂ ਕੜਛੀ ਨਾਲ ਮੈਸ਼ ਕਰਕੇ ਵੇਖਿਆ ਸੀ ਤੇ ਚੰਗੀ ਤਰੀਕੇ ਨਾਲ ਪੇਸਟ ਬਣ ਰਿਹਾ। ਤੇ ਇਹਨਾਂ ਨੂੰ ਠੰਡਾ ਕਰ ਲਿੱਤਾ ਹੈ ਮੈਂ। ਠੰਡਾ ਕਰਕੇ ਮਿਕਸੀ ਦੇ ਜਾਰ ਵਿੱਚ ਪਾ ਕੇ ਪੀਸਾਂਗੇ। ਧਿਆਨ ਰੱਖਣਾ ਠੰਡਾ ਕਰਕੇ ਹੀ ਪੀਸਣਾ, ਨਹੀਂ ਤਾਂ ਮਿਕਸੀ ਦੇ ਜਾਰ ਦਾ ਢੱਕਣ ਕਦੀ-ਕਦੀ ਪ੍ਰੈਸ਼ਰ ਨਾਲ ਖੁੱਲ ਜਾਂਦਾ ਹੈ ਭਾਪ ਦੇ ਤੇ ਸੜਨ ਦਾ ਖਤਰਾ ਰਹਿੰਦਾ ਹੈ। ਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ। ਤੇ ਹੁਣ ਸੇਮ ਕੜਾਈ ਵਿੱਚ ਇੱਕ ਵੱਡਾ ਚਮਚ ਆਇਲ ਤੇ ਅੱਧਾ ਛੋਟਾ ਚਮਚ ਦੇਗੀ ਮਿਰਚ। ਦੇਗੀ ਮਿਰਚ ਨਾਲ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਮਿੰਟ ਵਾਸਤੇ ਭੁੰਨ ਲਿੱਤਾ ਹੈ ਤੇ ਜਿਹੜਾ ਪੇਸਟ ਅਸੀਂ ਰੈਡੀ ਕੀਤਾ ਸੀ ਉਹ ਵੀ ਪਾ ਦਾਂਗੇ। ਤੇ ਮਾੜਾ ਜਿਹਾ ਅੱਧਾ ਕੱਪ ਜਿੰਨਾ ਪਾਣੀ ਪਾ ਕੇ ਮੈਂ ਮਿਕਸੀ ਦੇ ਜਾਰ ਚੋਂ ਸਾਰਾ ਪੇਸਟ ਕੱਢ ਲਿੱਤਾ ਹੈ। ਤੇ ਹੁਣ ਆਪਾਂ ਇਸ ਨੂੰ ਭੁੰਨਾਂਗੇ। ਤੇ ਭੁੰਨਣ ਦੀ ਪ੍ਰੋਸੈਸ ਵਿੱਚ ਜਿਹੜਾ ਇਹ ਅਸੀਂ ਬਾਉਲ ਯੂਜ਼ ਕੀਤਾ ਸੀ ਕੋਫਤੇ ਬਣਾਉਣ ਲਈ ਬੇਸਨ ਤੇ ਮਟਰ ਦੇ, ਤੇ ਇਹਦੇ ਵਿੱਚ ਆਪਾਂ ਅੱਧਾ ਕੱਪ ਪਾਣੀ ਪਾ ਲਿੱਤਾ ਹੈ। ਇਹਦੇ ਨਾਲ ਗ੍ਰੇਵੀ ਜਿਹੜੀ ਹੈ ਉਹ ਗਾੜੀ ਹੋ ਜਾਂਦੀ ਹੈ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ ਭੁੰਨੇ ਹੋਏ ਬੇਸਨ ਦਾ। ਤੇ ਇੱਥੇ ਮੈਂ ਸਾਰਾ ਪਾਣੀ ਜਿਹੜਾ ਹੈ ਬੇਸਨ ਵਾਲਾ ਉਹ ਐਡ ਕਰ ਦਿੱਤਾ ਹੈ। ਤੇ ਇੱਕ ਤੇ ਦੋ ਜਿਹੜੇ ਨੇ ਪਨੀਰ ਦੇ ਬੋਲ ਵੀ ਇਹਦੀ ਗ੍ਰੇਵੀ ਵਿੱਚ ਐਡ ਕਰ ਦਿੱਤੇ ਨੇ। ਇਹਦੇ ਨਾਲ ਥਿਕਨੈਸ ਵੀ ਆਉਂਦੀ ਹੈ ਤੇ ਟੇਸਟ ਵੀ ਵੱਧ ਜਾਂਦਾ ਹੈ ਤੇ ਕੁਆਂਟੀਟੀ ਵੀ ਵੱਧ ਜਾਂਦੀ ਹੈ। ਤੇ ਹੁਣ ਆਪਾਂ ਇੱਕ ਤੋਂ ਡੇਢ ਕੱਪ ਜਿੰਨਾ ਪਾਣੀ ਜਿਹੜਾ ਹੈ ਇਹਦੇ ਵਿੱਚ ਪਾਤਾ ਹੈ। ਤੇ ਹੁਣ ਪਾਣੀ ਪਾ ਕੇ ਦਸ ਮਿੰਟਾਂ ਵਾਸਤੇ ਕੁੱਕ ਕਰਾਂਗੇ। ਦਸ ਮਿੰਟ ਹੋ ਚੁੱਕੇ ਨੇ ਤੇ ਹੁਣ ਆਪਾਂ ਚੈੱਕ ਕਰਾਂਗੇ ਤੇ ਗ੍ਰੇਵੀ ਜਿਹੜੀ ਹੈ ਉਹ ਥੋੜੀ ਕੁੱਕ ਹੋ ਗਈ ਹੈ। ਤੇ ਹੁਣ ਆਪਾਂ ਐਡ ਕਰਾਂਗੇ ਇਹਦੇ ਵਿੱਚ ਮਲਾਈ। ਇਹ ਘਰ ਦੀ ਮਲਾਈ ਹੈ ਤੇ ਦੋ ਤੋਂ ਤਿੰਨ ਵੱਡੇ ਚਮਚ ਘਰ ਦੀ ਮਲਾਈ, ਜਾਂ ਫਿਰ ਤੁਸੀਂ ਫਰੈਸ਼ ਕਰੀਮ ਵੀ ਐਡ ਕਰ ਸਕਦੇ ਹੋ ਜਿਹੜੀ ਅਮੂਲ ਦੀ ਲਾਈਟ ਕਰੀਮ ਆਂਦੀ ਹੈ। ਤੇ ਹੁਣ ਮੈਂ ਇਹ ਪੈਨ ਵਿੱਚ ਇੱਕ ਵੱਡਾ ਚਮਚ ਮੇਥੀ ਜਿਹੜੀ ਹੈ ਉਹ ਭੁੰਨ ਲਿੱਤੀ ਸੀ ਤੇ ਇਹਨੂੰ ਹੁਣ ਚੰਗੀ ਤਰੀਕੇ ਨਾਲ ਪਾਊਡਰ ਕਰ ਲਾਂਗੇ ਹਥੇਲੀਆਂ ਵਿੱਚ ਰਗੜ ਕੇ, ਤੇ ਇਹਦਾ ਪਾਊਡਰ ਵੀ ਐਡ ਕਰ ਦਿੱਤਾ ਹੈ। ਕਸੂਰੀ ਮੇਥੀ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ ਤੇ ਤੁਸੀਂ ਵੀ ਜ਼ਰੂਰ ਐਡ ਕਰਨਾ। ਤੇ ਸਾਡੀ ਗ੍ਰੇਵੀ ਜਿਹੜੀ ਹੈ ਉਹ ਦੋ ਤਿੰਨ ਮਿੰਟ ਵਾਸਤੇ ਹੋਰ ਕੁੱਕ ਕਰਾਂਗੇ। ਤੇ ਦੋ ਤਿੰਨ ਮਿੰਟ ਕੁੱਕ ਕਰਨ ਤੋਂ ਬਾਅਦ ਸਾਰੇ ਫਲੇਵਰਸ ਜਿਹੜੇ ਨੇ ਉਹ ਚੰਗੀ ਤਰੀਕੇ ਨਾਲ ਮਿਕਸ ਹੋ ਗਏ ਨੇ। ਤੇ ਹੁਣ ਆਪਾਂ ਕੋਫਤੇ ਵੀ ਇਹਦੇ ਵਿੱਚ ਪਾ ਕੇ ਸਰਵ ਕਰਨੇ ਦੇ ਤੇ ਇਸ ਨੂੰ ਦੋ ਮਿੰਟ ਵਾਸਤੇ ਆਪਾਂ ਬੋਇਲ ਕਰਾਂਗੇ। ਤੇ ਤਦ ਤੱਕ ਮੈਂ ਤੁਹਾਨੂੰ ਇੱਕ ਕੋਫਤਾ ਕੱਟ ਕੇ ਵਿਖਾਨੀ ਆ ਕਿ ਕਿਹੋ ਜਿਹੇ ਬਣੇ ਨੇ। ਤੇ ਤੁਸੀਂ ਵੇਖ ਸਕਦੇ ਹੋ ਕੋਫਤੇ ਅੰਦਰੋਂ ਕਿੰਨੇ ਜ਼ਿਆਦਾ ਵਧੀਆ ਦਿਸ ਰਹੇ ਨੇ। ਮਟਰ ਦੀ ਕੋਟਿੰਗ ਬਹੁਤ ਜ਼ਿਆਦਾ ਨਹੀਂ ਹੈ ਤੇ ਪਨੀਰ ਦੀ ਸਟਫਿੰਗ ਬਹੁਤ ਵਧੀਆ ਲੱਗ ਰਹੀ ਹੈ। ਤੇ ਹੁਣ ਆਪਾਂ ਚੈੱਕ ਕਰਾਂਗੇ ਕੋਫਤੇ ਦੋ ਤੋਂ ਤਿੰਨ ਮਿੰਟ ਬਾਅਦ। ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਰੋਗਨ ਛੱਡਿਆ ਹੈ ਸਾਡੀ ਗ੍ਰੇਵੀ ਨੇ ਤੇ ਕੋਫਤੇ ਵੀ ਬਿਲਕੁਲ ਸੌਫਟ ਹੋ ਚੁੱਕੇ ਨੇ।
ਇਹ ਕੋਫਤੇ ਮਲਾਈ ਕੋਫਤੇ ਵਾਂਗ ਤੁਸੀਂ ਉਸੇ ਵੇਲੇ ਐਡ ਨਹੀਂ ਕਰਨੇ, ਦੋ ਤੋਂ ਤਿੰਨ ਮਿੰਟ ਵਾਸਤੇ ਜ਼ਰੂਰ ਕੁੱਕ ਕਰਨੇ ਨੇ ਗ੍ਰੇਵੀ ਵਿੱਚ, ਨਹੀਂ ਤਾਂ ਹਾਰਡ ਰਹਿ ਜਾਣਗੇ। ਤੇ ਹੁਣ ਆਪਾਂ ਇਹਨਾਂ ਨੂੰ ਗਾਰਨਿਸ਼ ਕਰਕੇ ਧਨੀਏ ਨਾਲ ਤੇ ਸਰਵ ਕਰਾਂਗੇ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ recipes ਕਿਹੋ ਜਿਹੀ ਲੱਗ ਰਹੀਆਂ ਨੇ। ਜੇ ਤੁਹਾਨੂੰ ਮੇਰੀ recipes ਪਸੰਦ ਆ ਰਹੀਆਂ ਨੇ ਤਾਂ ਪਲੀਜ਼ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਤੇ ਆਪਣੀ ਫੈਮਿਲੀ ਤੇ ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰਨਾ। ਤੇ ਮਿਲਦੇ ਆ ਨਈ ਵੀਡੀਓ ਵਿੱਚ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।